Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਫੇਰ ਖਬਰ ਲੈ ਕੇ ਆਏ ਹਾਂ ਹੜ੍ਹਾਂ ਬਾਰੇ। ਗੱਲਬਾਤ ਕਰਾਂਗੇ ਪੌਂਗ ਡੈਮ, ਭਾਖੜਾ ਡੈਮ ਤੇ ਹੋਰ ਇਲਾਕਿਆਂ ਬਾਰੇ। ਉਸ ਦੇ ਨਾਲ ਨਾਲ ਹੀ ਅਸੀਂ ਸਭ ਤੋਂ ਪਹਿਲਾਂ ਸਾਡੇ ਕੱਲ੍ਹ ਵਾਲੇ ਐਪੀਸੋਡ ਨੰਬਰ 518 ਵਿੱਚ ਹੋਈ ਗਲਤੀ ਬਾਰੇ ਮੁਆਫੀ ਮੰਗਣਾ ਚਾਹੁੰਦੇ ਹਾਂ, ਹੱਥ ਜੋੜ ਕੇ ਮੁਆਫੀ ਮੰਗਣਾ ਚਾਹੁੰਦੇ ਹਾਂ। ਗਲਤੀ ਇਹ ਹੋਈ ਕਿ ਅਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਮੁੱਖ ਮੰਤਰੀ Helicopter ਰਾਹੀਂ ਆਉਂਦੇ ਹੋਏ ਲੁਧਿਆਣੇ ਰੁਕੇ ਅਤੇ ਜਿੱਥੇ 12-15 ਮਿੰਟ ਦਾ ਰਾਹ ਚੰਡੀਗੜ੍ਹ ਦਾ, ਉੱਥੇ ਨਹੀਂ ਆਏ ਕਿ ਲੁਧਿਆਣੇ ਪੰਜ ਤਾਰਾ ਹੋਟਲ ਹਯਾਤ ਦੇ ਵਿੱਚ ਉਹਨਾਂ ਨੇ ਰਾਤ ਗੁਜ਼ਾਰੀ। ਜਿੱਥੋਂ ਤੱਕ ਰਾਤ ਗੁਜ਼ਾਰਨ ਵਾਲਾ ਮਾਮਲਾ ਹੈ, ਉਹ ਤਾਂ ਸਹੀ ਆ। ਡੀਸੀ ਸਾਹਿਬ ਦੀ ਜਿਹੜੀ ਚਿੱਠੀ ਆ ਕਿ ਡਿਊਟੀ ਅਫਸਰ ਦੀ ਨਿਯੁਕਤੀ ਕੀਤੀ ਜਾਏ ਕਿਉਂਕਿ ਸੀਐਮ ਸਾਹਿਬ ਨੇ ਹਯਾਤ ਦੇ ਵਿੱਚ ਰਹਿਣਾ ਹੈ, ਉਹ ਉੱਥੋਂ ਤਸਦੀਕ ਹੁੰਦੀ ਆ। ਪਰ ਜਿਹੜੀ ਗੱਲ ਅਸੀਂ ਕਹੀ ਕਿ Helicopter ਰੋਕਿਆ ਗਿਆ ਤੇ ਉਹ ਚੰਡੀਗੜ੍ਹ ਕਿਉਂ ਨਹੀਂ ਆਏ, ਅਸੀਂ ਇੱਕ ਸਵਾਲੀਆ ਚਿੰਨ੍ਹ ਲਾਇਆ ਸੀ। ਸਾਡੀ ਉਹ ਜਾਣਕਾਰੀ ਬਿਲਕੁਲ ਗਲਤ ਸੀ। ਸਾਡੇ ਸੂਤਰਾਂ ਨੇ ਸਾਨੂੰ ਗਲਤ ਜਾਣਕਾਰੀ ਦਿੱਤੀ, ਉਹਦੇ ਲਈ ਅਸੀਂ ਮਾਜ਼ਰਤ ਮੰਗਦੇ ਹਾਂ। ਦਰਅਸਲ punjab ਸਰਕਾਰ ਦਾ Helicopter ਜਿਹੜਾ ਕਿ ਮੁੱਖ ਤੌਰ ਤੇ ਮੁੱਖ ਮੰਤਰੀ bhagwant mann ਵਰਤਦੇ ਹੈ, ਉਹ 30 ਅਗਸਤ ਤੋਂ ਬਾਅਦ ਚੰਡੀਗੜ੍ਹ ਹੀ ਖੜ੍ਹਾ ਹੈ। ਇਸ ਗੱਲ ਦੀ ਪੁਸ਼ਟੀ ਕੀਤੀ ਆ ਫਲਾਈਟ ਰਿਕਾਰਡਸ ਨੇ, ਜਿਹੜੇ ਕਿ ਇੰਟਰਨੈਟ ਤੇ ਅਵੇਲੇਬਲ ਨੇ। ਉਹਨਾਂ ਦੇ ਮੁਤਾਬਕ ਇਹ ਜਹਾਜ਼ ਜਾਂ Helicopter ਚੰਡੀਗੜ੍ਹ ਦੇ ਵਿੱਚ ਹੀ 30 ਅਗਸਤ ਤੋਂ ਬਾਅਦ ਖੜ੍ਹਾ ਹੈ। 30 ਅਗਸਤ ਨੂੰ ਸਿੱਧਾ ਚੰਡੀਗੜ੍ਹ ਆ ਕੇ ਉਤਰਿਆ ਸੀ ਤੇ ਉਦੋਂ ਬਾਅਦ ਕਿਤੇ ਉੜਿਆ ਹੀ ਨਹੀਂ। ਅਸੀਂ ਹੁਣ ਉਹਦੇ ਵਿੱਚ ਸੋਧ ਵੀ ਕਰ ਰਹੇ ਹਾਂ। ਜਿਹੜੀ ਸਾਡੀ ਕੱਲ੍ਹ ਵਾਲੀ ਐਪੀਸੋਡ ਹੈ, ਖਬਰ ਹੈ, ਐਪੀਸੋਡ ਨੰਬਰ 518, ਅਸੀਂ Helicopter ਵਾਲਾ ਜਿਹੜਾ ਪੋਰਸ਼ਨ ਹੈ ਉਸ ਨੂੰ ਡਿਲੀਟ ਕਰ ਰਹੇ ਹਾਂ। ਦੋਸਤੋ, ਭਾਖੜਾ ਡੈਮ ਦਾ ਜਿਹੜਾ ਲੈਵਲ ਹੈ, ਖਤਰੇ ਦਾ ਜਿਹੜਾ ਮੈਕਸਿਮਮ ਲੈਵਲ ਹੁੰਦਾ ਹੈ, ਉਹ 2 ਫੁੱਟ ਥੱਲੇ ਆ ਗਿਆ। ਇਹ ਇੱਕ ਖੁਸ਼ੀ ਵਾਲੀ ਗੱਲ ਹੈ ਕਿ ਭਾਖੜਾ ਡੈਮ ਦਾ ਜਿਹੜਾ ਪੱਧਰ ਹੈ ਉਹ ਹੇਠਾਂ ਆ ਰਿਹਾ ਤੇ ਕੱਲ੍ਹ ਇਹਦੇ ਵਿੱਚ 1680 ਫੁੱਟ ਦੀ ਗਿਰਾਵਟ ਆਈ, ਜੋ ਕਿ ਟੋਟਲ ਡੈਮ ਦਾ ਜਿਹੜਾ ਲੈਵਲ ਹੈ ਪਾਣੀ ਦਾ ਮੈਕਸਿਮਮ ਲੈਵਲ, ਉਹ ਤੋਂ 2 ਫੁੱਟ ਥੱਲੇ ਹੈ, ਯਾਨੀ ਕਿ ਪਾਣੀ ਹੌਲੀ ਹੌਲੀ ਥੱਲੇ ਆ ਰਿਹਾ। ਤੇ ਡੈਮ ਦੇ ਵਿੱਚੋਂ ਖੈਰ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ 70,000 ਕਿਊਸਿਕ ਪਰ ਡੇ ਹੈ, ਉਹਦੇ ਵਿੱਚ ਕੋਈ ਕਮੀ ਨਹੀਂ ਕੀਤੀ ਗਈ। ਹਾਲ ਦੀ ਘੜੀ 50,000 ਕਿਊਸਿਕ ਪਾਣੀ ਸਤਲੁਜ ਦਰਿਆ 'ਚ ਛੱਡਿਆ ਜਾਂਦਾ ਹੈ ਤੇ ਬਾਕੀ ਜਿਹੜਾ 20,000 ਕਿਊਸਿਕ ਹੈ ਉਹ ਜਿਹੜੀਆਂ ਨਹਿਰਾਂ ਨੇ, canal system, irrigation canal system ਦੇ ਵਿੱਚ ਛੱਡਿਆ ਜਾਂਦਾ, ਜਿਵੇਂ ਭਾਖੜਾ ਬਿਆਸ ਮੇਨ ਲਾਈਨ ਜਾਂ ਇੰਦਰਾ ਗਾਂਧੀ ਕਨਾਲ ਜਿਹੜੀ ਰਾਜਸਥਾਨ ਨੂੰ ਜਾਂਦੀ ਹੈ, ਯਾਨੀ ਕਿ ਕੈਨਾਲ ਨੈਟਵਰਕ ਦੇ ਵਿੱਚ 20,000 ਕਿਊਸਿਕ ਰੋਜ਼ਾਨਾ ਛੱਡਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਪੌਂਗ ਡੈਮ ਦੀ। ਪੌਂਗ ਡੈਮ ਹਜੇ ਵੀ ਨਾਰਾਜ਼ ਹੈ ਤੇ ਉਹਦਾ ਜਿਹੜਾ ਵਾਟਰ ਲੈਵਲ ਹੈ ਉਹ ਮੈਕਸਿਮਮ ਤੋਂ 4 ਫੁੱਟ ਉੱਤੇ ਚੱਲ ਰਿਹਾ, ਕਿਉਂਕਿ ਕੈਚਮੈਂਟ ਏਰੀਏ ਦੇ ਵਿੱਚ ਬਿਆਸ ਦਾ ਜਿਹੜਾ ਕੈਚਮੈਂਟ ਏਰੀਆ ਹੈ ਪੌਂਗ ਡੈਮ ਦਾ, ਉਹਦੇ 'ਚ ਕਾਫੀ ਬਾਰਿਸ਼ ਹੋਈ, ਹਿਮਾਚਲ ਪ੍ਰਦੇਸ਼ 'ਚ ਪੈਂਦਾ ਇਹ, ਤੇ ਉਹਦੇ ਨਾਲ ਫਿਰ ਜਿਹੜਾ ਇਨਫਲੋ ਆ ਉਹ ਵੱਧ ਰਿਹਾ ਤੇ 98,418 ਕਿਊਸਿਕ ਪਾਣੀ ਸ਼ਨੀਵਾਰ ਨੂੰ ਅੰਦਰ ਆਇਆ, ਪੌਂਗ ਡੈਮ ਦੇ ਵਿੱਚ ਜਮ੍ਹਾਂ ਹੋਇਆ। ਕਿਉਂਕਿ 4 ਫੁੱਟ ਖਤਰੇ ਤੋਂ ਪਹਿਲਾਂ ਉੱਤੇ ਇਹ ਡੈਮ ਦਾ ਰਿਜ਼ਰਵਾਇਰ ਹੈਗਾ ਲੈਵਲ ਇਹਦਾ, ਤਾਂ ਫਿਰ ਆਊਟਫਲੋ ਜਿਹੜਾ ਹੈਗਾ ਉਹ ਵਧਾਇਆ ਗਿਆ। ਇਹ ਕੀਤਾ ਗਿਆ 99,673 ਕਿਊਸਿਕ। ਸੋ ਇਹ ਤਾਂ ਸੀਗੀ ਡੈਮਸ ਦੀ ਗੱਲ ਕਿ ਭਾਖੜਾ ਡੈਮ ਦਾ ਪੱਧਰ 2 ਫੁੱਟ ਥੱਲੇ ਆਇਆ ਤੇ ਪੌਂਗ ਡੈਮ ਦਾ ਪੱਧਰ ਹਜੇ ਥੱਲੇ ਆਇਆ ਨਹੀਂ, ਖਤਰੇ ਦੇ ਲੈਵਲ ਤੋਂ 4 ਫੁੱਟ ਉੱਤੇ ਵਗ ਰਿਹਾ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ punjab ਸਰਕਾਰ ਨੇ ਜਿਹੜਾ ਲਾਸ ਹੋਇਆ, ਨੁਕਸਾਨ ਹੋਇਆ ਹੜ੍ਹਾਂ ਦਾ, ਉਹਦੇ ਲਈ 13,290 ਕਰੋੜ ਦਾ ਫਿਗਰ ਕੇਂਦਰ ਸਰਕਾਰ ਨੂੰ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡਾ ਇੰਨਾ ਨੁਕਸਾਨ ਕਿਸਾਨਾਂ ਦਾ, ਮਸ਼ੀਨਾਂ ਦਾ, ਸਕੂਲਾਂ ਦਾ, ਸੜਕਾਂ ਦਾ ਆਦਿ ਆਦਿ ਹੋਇਆ। ਸੋ ਰਾਊਂਡ ਫਿਗਰ ਕਰ ਦਿੰਦਾ, 13,290 ਕਹਿ ਲਓ ਜੀ, 13,300 ਕਰੋੜ punjab ਕੇਂਦਰ ਤੋਂ ਮੰਗ ਰਿਹਾ। ਤੇ ਮੁੱਖ ਤੌਰ ਤੇ ਜਿਹੜਾ ਨੁਕਸਾਨ ਹੋਇਆ, ਇਹ ਮੁੱਖ ਸਕੱਤਰ KAP Sinha ਨੇ ਕੱਲ੍ਹ ਅਫਸਰਾਂ ਦੀ ਬੈਠਕ ਦੇ ਵਿੱਚ ਦੱਸਿਆ। ਉਹ ਹੈਗੇ ਨੇ 7 ਜ਼ਿਲ੍ਹੇ, ਮੁੱਖ ਤੌਰ ਤੇ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਅਤੇ ਕਪੂਰਥਲਾ। ਸੋ ਇਹ ਸਾਰੀ ਜਿਹੜੀ ਅਸੈਸਮੈਂਟ ਹੈ 13,300 ਕਰੋੜ ਦੀ, ਇਹ ਸਾਰੇ ਵੱਖ-ਵੱਖ ਮਹਿਕਮਿਆਂ ਤੋਂ ਲੈ ਕੇ ਇਕੱਠੀ ਕੀਤੀ ਗਈ ਆ, ਯਾਨੀ ਕਿ ਇਹ ਫਿਗਰ ਬਣਾਈ ਗਈ ਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੱਲ੍ਹ ਕੀ ਕਿਹਾ। ਉਹ ਕਹਿੰਦੇ ਆ ਜੀ punjab ਦੇ ਕੁੱਲ 4 ਲੱਖ ਲੋਕ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਅੱਗੇ ਕਿਹਾ 2000 ਹੈਕਟੇਅਰ ਜ਼ਮੀਨ ਹੜ੍ਹਾਂ ਦੀ ਮਾਰ ਹੇਠ ਆਈ ਤੇ ਉਹਨਾਂ ਦੇ ਮੁਤਾਬਕ 43 ਬੰਦਿਆਂ ਦੀ ਜਾਨ ਗਈ, ਪਰ ਤਾਜ਼ਾ ਜਾਣਕਾਰੀ ਦੇ ਮੁਤਾਬਕ 46 ਬੰਦਿਆਂ ਦੀ ਜਾਨ ਜਾ ਚੁੱਕੀ ਹੈ। ਤੇ ਚੀਮਾ ਸਾਹਿਬ ਦੇ ਮੁਤਾਬਕ 18 ਜ਼ਿਲ੍ਹਿਆਂ ਤੇ ਹੜ੍ਹਾਂ ਦਾ ਪ੍ਰਭਾਵ ਪਿਆ ਤੇ ਮੁੱਖ ਸਕੱਤਰ ਕਹਿੰਦੇ ਜੀ 7 ਜ਼ਿਲ੍ਹਿਆਂ ਤੇ ਪਿਆ। ਸੋ ਇਹਦੇ ਵਿੱਚ ਥੋੜ੍ਹਾ ਜਿਹਾ ਕਨਫਿਊਜ਼ਨ ਹੈ, ਭੰਬਲ ਭੂਸਾ। ਹੁਣ ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਨਰਿੰਦਰ ਮੋਦੀ punjab ਦਾ ਦੌਰਾ ਕਰਨਗੇ ਸਤੰਬਰ 9 ਨੂੰ, ਯਾਨੀ ਕਿ ਮੰਗਲਵਾਰ ਵਾਲੇ ਦਿਨ। ਬਹੁਤ ਨਿਖੇਧੀ ਹੋ ਰਹੀ ਸੀ ਪ੍ਰਧਾਨ ਮੰਤਰੀ ਦੀ ਕਿ punjab ਡੁੱਬ ਰਿਹਾ ਤੇ ਉਹਨੂੰ ਕੋਈ ਫਿਕਰ ਨਹੀਂ। ਖੈਰ, ਉਹ ਹੁਣ ਸਾਰੇ ਹੜ੍ਹ ਪ੍ਰਭਾਵਿਤ ਸੂਬਿਆਂ ਦਾ ਦੌਰਾ ਕਰ ਰਹੇ ਨੇ, ਜਿਹਦੇ ਵਿੱਚ ਹਿਮਾਚਲ ਵੀ ਹੈ, ਉੱਤਰਾਖੰਡ ਵੀ ਹੈ ਤੇ ਜੰਮੂ ਕਸ਼ਮੀਰ ਵੀ ਹੈ, ਕੁਝ ਇਲਾਕਾ ਹਰਿਆਣੇ ਦਾ ਵੀ ਹੈ। ਸੋ ਇਹ ਤਾਂ ਗੱਲ ਹੋਈ ਪ੍ਰਧਾਨ ਮੰਤਰੀ ਮੋਦੀ ਬਾਰੇ। ਤੇ ਹੁਣ ਦੱਸਦੇ ਹਾਂ ਵੀ ਜਿਹੜੀ ਮੁੱਖ ਮੰਤਰੀ bhagwant mann ਦੀ ਬਿਮਾਰੀ ਹੈ, ਕੱਲ੍ਹ ਸ਼ਾਮ ਦੇ ਬੁਲੇਟਿਨ ਤੋਂ ਬਾਅਦ ਜਿਹੜਾ ਮੈਡੀਕਲ ਬੁਲੇਟਿਨ ਹੈ, ਜਿਹਦੇ ਬਾਰੇ ਅਸੀਂ ਕੱਲ੍ਹ ਦੇ ਐਪੀਸੋਡ ਨੰਬਰ 518 'ਚ ਦੱਸ ਚੁੱਕੇ ਹਾਂ, ਉਹਦੇ ਤੇ ਕੋਈ ਹੋਰ ਅਗਾਊਂ ਜਾਣਕਾਰੀ ਨਹੀਂ ਮਿਲੀ। ਪਰ ਇਹ ਫॉर ਸ਼ੋਰ ਹੈ ਕਿ ਉਹ ਕਹਿੰਦੇ ਜੀ ਹਜੇ ਉਹਨਾਂ ਨੂੰ ਛੁੱਟੀ ਮਿਲੀ ਨਹੀਂ। ਤੇ ਨਾਲ ਨਾਲ ਇਹ ਵੀ ਦੱਸਦਾ ਚੱਲਾਂ ਕਿ ਕੇਂਦਰੀ ਸਿੰਘ ਸਭਾ ਸੈਕਟਰ 27 ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਇੱਕ ਗਵਰਨਿੰਗ ਬਾਡੀ ਦੀ ਬੈਠਕ ਹੋਈ। ਉਸ ਬੈਠਕ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਹੜ੍ਹ ਲਿਆਉਣ ਵਿੱਚ ਜਿਹੜਾ ਯੋਗਦਾਨ ਹੈ ਜਾਂ ਕਸੂਰ ਹੈ ਉਹ BBMB ਦੇ ਚੇਅਰਮੈਨ ਤ੍ਰਿਪਾਠੀ ਸਾਹਿਬ ਦਾ ਤੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਗਲਤ ਕਿਹਾ ਕਿ ਜਿਹੜੀ ਦਲੀਲ ਦਿੱਤੀ ਜਾ ਰਹੀ ਹੈ, ਜੇ punjab ਹਰਿਆਣੇ ਨੂੰ ਪਹਿਲਾਂ 4,500 ਕਿਊਸਿਕ ਪਾਣੀ ਅਤਿਰਿਕਤ ਐਡੀਸ਼ਨਲ ਦੇਣ ਲਈ ਮੰਨ ਜਾਂਦਾ ਤਾਂ punjab 'ਚ ਹੜ੍ਹਾਂ ਦਾ ਹਾਲ ਇੰਨਾ ਮਾੜਾ ਨਹੀਂ ਸੀ ਹੋਣਾ। ਉਹਨਾਂ ਨੇ ਕਿਹਾ ਇਹ ਤਰਕ ਦੇਣਾ ਬਿਲਕੁਲ ਗਲਤ ਹੈ, ਕਿਉਂਕਿ ਜਿਹੜੀ ਭਵਿੱਖਬਾਣੀ ਦੇ ਆਧਾਰ ਤੇ ਜਿਹੜੀ ਕਿ 15 ਅਪ੍ਰੈਲ ਨੂੰ ਆਈ ਅਤੇ 23 ਅਪ੍ਰੈਲ 2025 ਨੂੰ ਹਰਿਆਣੇ ਦੀ ਮੰਗ ਤੇ ਵਿਚਾਰ ਕੀਤਾ ਗਿਆ, ਇਹ ਬਿਲਕੁਲ ਗਲਤ ਹੈ, ਕਿਉਂਕਿ ਭਵਿੱਖਬਾਣੀਆਂ ਤਾਂ ਕਈ ਵਾਰੀ ਗਲਤ ਵੀ ਸਾਬਤ ਹੁੰਦੀਆਂ। ਉਹਨਾਂ ਨੇ ਕਾਫੀ ਸਖਤ ਸ਼ਬਦਾਂ ਦੇ ਵਿੱਚ BBMB ਦੇ ਚੇਅਰਮੈਨ ਦੀ ਨਿਖੇਧੀ ਕੀਤੀ ਅਤੇ ਮੰਗ ਕੀਤੀ ਕਿ BBMB ਦਾ ਕੰਟਰੋਲ punjab ਨੂੰ ਦਿੱਤਾ ਜਾਏ। ਇਹ ਵੀ ਦੱਸਦਾ ਚੱਲਾਂ ਕਿ ਸਾਰੀਆਂ ਸਿਆਸੀ ਪਾਰਟੀਆਂ ਜੋ ਹੁਣ ਬੋਲ ਰਹੀਆਂ ਹੜ੍ਹਾਂ ਦੇ ਮਾਮਲੇ ਤੇ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਕਰ ਰਹੀਆਂ। BJP ਵੀ ਕਹਿ ਰਹੀ ਹੈ ਕਿ bhagwant mann ਦੀ ਸਰਕਾਰ ਦੀ ਨਲਾਇਕੀ ਕਰਕੇ ਹੜ੍ਹ ਆਏ।
ਉਹ ਦੂਜੇ ਪਾਸੇ ਕਾਂਗਰਸ ਵੀ ਇਹੀ ਕਹਿ ਰਹੀ ਹੈ, ਸਰਕਾਰ ਦੀ ਨਿਖੇਧੀ ਕਰ ਰਹੀ ਹੈ, ਸਰਕਾਰ ਨੂੰ ਕਹਿ ਰਹੀ ਹੈ ਨਲਾਇਕ ਸਰਕਾਰ ਹੈ, ਤੇ ਨਾਲ ਹੀ ਕਾਂਗਰਸ ਕਹਿ ਰਹੀ ਹੈ ਕਿ punjab ਸਰਕਾਰ ਵੀ ਨਲਾਇਕ ਹੈ ਤੇ ਕੇਂਦਰ ਸਰਕਾਰ ਵੀ ਨਲਾਇਕ ਹੈ। ਦੋਵੇਂ ਸਰਕਾਰਾਂ ਨਲਾਇਕ ਨੇ, ਕਿਉਂਕਿ ਕਾਂਗਰਸ ਨਾ punjab 'ਚ ਸੱਤਾ ਦੇ ਵਿੱਚ ਹੈ ਤੇ ਨਾ ਕੇਂਦਰ ਦੇ ਵਿੱਚ ਸੱਤਾ 'ਚ ਹੈ। ਤੇ ਇਹਦੇ ਨਾਲ ਨਾਲ ਤੁਹਾਨੂੰ ਦੱਸਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣਿਆ, ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਵਾਲਾ, ਉਹਨਾਂ ਨੇ ਇੱਕ ਰਾਹਤ ਇਨਫੋਰਮੇਸ਼ਨ ਕੇਂਦਰ ਖੋਲ੍ਹਿਆ ਕਿ ਜਿੱਥੇ ਜਿੱਥੇ ਲੋਕਾਂ ਨੂੰ ਸਹਾਇਤਾ ਦੀ ਲੋੜ ਹੈ ਉਹਨਾਂ ਦੇ ਉਸ ਦਫ਼ਤਰ ਨਾਲ ਸੰਪਰਕ ਕਰਨ। ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਵੀ ਕੱਲ੍ਹ ਕੁਝ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀ ਪਟਿਆਲੇ 'ਚ, ਤੇ ਉਹਨਾਂ ਨੇ ਵੀ ਕਿਹਾ ਸੀ ਅਸੀਂ ਹਰ ਕਿਸਮ ਦੀ ਮਦਦ ਦੇਣ ਨੂੰ ਤਿਆਰ ਹਾਂ। ਉਹਨਾਂ ਨੇ 23 ਕਿ 25 ਲੱਖ ਰੁਪਏ ਦੀ ਰਾਸ਼ੀ ਕਿਸੇ ਅਦਾਰੇ ਨੂੰ ਵੀ ਦਿੱਤੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਕੰਮ ਕਰਨ ਲਈ। ਹੁਣ ਅਖੀਰ 'ਚ ਜਾਂਦੇ ਜਾਂਦੇ ਆਪਾਂ ਆਉਂਦੇ ਹਾਂ ਹਰਮੀਤ ਸਿੰਘ ਪਠਾਨ ਮਾਜਰਾ MLA ਦੀ ਖਬਰ ਤੇ। ਸਾਡੇ ਇੱਕ ਪੁਰਾਣੇ ਦਰਸ਼ਕ ਨੇ punjab ਦਸਤਾਵੇਜ਼ ਦੇ, ਡਾਕਟਰ ਸੁਸ਼ੀਲ ਕੁਮਾਰ ਖੁੱਲਰ, ਉਹਨਾਂ ਨੇ ਲੰਮਾ ਸਾਰਾ ਸਵਾਲ ਪਾ ਕੇ ਪੁੱਛਿਆ ਕਿ ਕੀ ਜਦੋਂ punjab police ਹਰਿਆਣੇ ਦੇ ਵਿੱਚ ਹਰਮੀਤ ਪਠਾਨ ਮਾਜਰੇ ਨੂੰ ਫੜਨ ਗਈ ਸੀ, ਉਹਨਾਂ ਨੇ ਲੋਕਲ ਥਾਣੇ ਨੂੰ ਇਨਫੋਰਮ ਕੀਤਾ ਸੀ? ਖੁੱਲਰ ਸਾਹਿਬ, ਇਹਦੇ ਵਿੱਚ ਜੋ ਮੈਂ ਮੀਡੀਆ ਰਿਪੋਰਟਸ ਰਾਹੀਂ ਜਾਣਕਾਰੀ ਇਕੱਠੀ ਕੀਤੀ ਆ, ਉਹਦੇ ਵਿੱਚ ਇਹ ਹੈ ਕਿ ਲੋਕਲ police ਦਾ ਵੀ ਨੁਮਾਇੰਦਾ punjab police ਦੇ ਨਾਲ ਸੀ। ਦੂਜੀ ਤੁਸੀਂ ਗੱਲ ਕਹੀ ਹੈ ਵੀ ਪਰੌਂਠੇ ਖਾ ਕੇ ਇਹ police ਖਾਲੀ ਹੱਥ ਮੁੜ ਆਈ ਤੇ ਪਿਛਲੇ ਦਰਵਾਜ਼ੇ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਭੱਜ ਗਿਆ। ਮੈਂ ਇਹਦੇ ਵਿਰੁੱਧ ਕੁਝ ਹੋਰ ਸੁਣਿਆ ਕਿ ਜੀ ਪਠਾਨ ਮਾਜਰੇ ਨੂੰ ਗ੍ਰਿਫਤਾਰ ਕਰ ਲਿਆ ਸੀ, ਇਨਫੋਰਮੇਸ਼ਨ ਪਟਿਆਲਾ police ਚੀਫ ਨੂੰ ਦੇਤੀ ਗਈ, ਖਬਰਾਂ ਵੀ ਚੱਲ ਗਈਆਂ ਤੇ ਅੱਗੇ ਅੱਗੇ police ਦੀ ਗੱਡੀ ਜਾ ਰਹੀ ਸੀ ਤੇ ਪਿਛਲੇ ਪਿੱਛੇ ਪਠਾਨ ਮਾਜਰਾ ਆਪਣੀ ਗੱਡੀ 'ਚ ਜਾ ਰਿਹਾ ਸੀ, ਯਾਨੀ ਕਿ police ਦੇ ਨਾਲ ਜਾ ਰਿਹਾ ਸੀ, ਪਰ ਉਹ ਫੇਰ ਫਰਾਰ ਹੋ ਗਿਆ। ਤੇ ਇਹ ਦੋ ਅਲੱਗ-ਅਲੱਗ ਜਿਹੜੀਆਂ ਹੈਗੀਆਂ ਵਰਸ਼ਨਸ ਆ ਰਹੀਆਂ। ਤੇ ਜਿਹੜੀ ਤੀਜੀ ਗੱਲ ਤੁਸੀਂ ਲਿਖੀ ਹੈ ਵੀ 400 ਬੰਦਾ ਫੜਨ ਗਿਆ, ਇਹ ਮੰਨਣ ਵਾਲੀ ਹੈ ਨਹੀਂ। 400 ਬੰਦਾ ਤਾਂ ਨਹੀਂ ਜਾ ਸਕਦਾ, ਹੋ ਸਕਦਾ 25-30 ਬੰਦੇ ਗਏ ਹੋਣ ਜਾਂ 40 ਬੰਦੇ ਗਏ ਹੋਣ। ਡੈਫੀਨੇਟਲੀ ਕੋਈ ਗੈਂਗਸਟਰ ਤਾਂ ਹੈ ਨਹੀਂ, ਸਿਟਿੰਗ MLA ਹੈ ਸਨੌਰ ਤੋਂ। ਸੋ ਇਸ ਗੱਲ 'ਚ 400 ਬੰਦਿਆਂ ਵਾਲੀ ਜਿਹੜੀ ਆ ਗੱਲ, ਇਹਦੇ ਵਿੱਚ ਮੈਨੂੰ ਸੱਚਾਈ ਲੱਗਦੀ ਨਹੀਂ। ਤੇ ਬਾਕੀ ਹਜੇ ਤੱਕ punjab police ਦੇ ਹੱਥ ਪਠਾਨ ਮਾਜਰਾ ਲੱਗਿਆ ਨਹੀਂ, ਤੇ ਬਾਕੀ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੈ, ਉਹਨਾਂ ਦੀਆਂ ਜ਼ਮਾਨਤਾਂ ਬਾਰੇ ਪਤਾ ਕਰਕੇ ਤੁਹਾਨੂੰ ਦੱਸਾਂਗੇ ਜਦੋਂ ਜਾਣਕਾਰੀ ਪ੍ਰਾਪਤ ਹੋਗੀ। ਤੇ ਉਹਨਾਂ ਦੀ ਜਿਹੜੀ ਅਗਾਊਂ ਜ਼ਮਾਨਤ ਵਾਲੀ ਅਰਜ਼ੀ ਹੈ, ਉਹ ਸੋਮਵਾਰ ਨੂੰ, ਯਾਨੀ ਕੱਲ੍ਹ 8 ਤਰੀਕ ਨੂੰ ਜੱਜ ਜਿਹੜੇ ਹੈਗੇ ਆ, ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਨਵਦੀਪ ਕੌਰ ਗਿੱਲ ਟੇਕ ਅਪ ਕਰੇਗੀ, ਸੁਣੇਗੀ। ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਪਸੰਦ ਆਵੇ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।